ਸਾਡੀ ਜ਼ਰੂਰ ਸਲਾਮੀ ਦਸ।
जनगण मन अधिनायक जय हे भारत भाग्य विधाता, पंजाब सिंध गुजरात।
ਬਾਜੂ ਜੱਟ।
ਜਿਹੜਾ ਸ਼ੁਰੂ ਕੀਤਾ ਜਾਵੇ। ਜਗਸੀਰ ਸਿੰਘ ਜੀ ਹੁੰਦਲ, ਮਨਜੀਤ ਸਿੰਘ ਜੀ ਧੰਮੂ ਅਤੇ ਸਾਡੇ ਮਿਊਨਿਸਪਲ ਇੰਪਲਾਈ ਫੈਡਰੇਸ਼ਨ ਦੇ ਪ੍ਰਧਾਨ ਪ੍ਰਵੀਨ ਪਿੰਨਾ ਜੀ, ਵਿਕਰਮਜੀਤ ਸਿੰਘ ਜੀ ਤਾਕੀ ਐਮਸੀ ਸਾਹਿਬ।
ਮੇਹਰ ਸਾਹਿਬ, ਸਮੂਹ ਅਫਸਰ ਸਾਹਿਬ, ਸਫਾਈ ਕਰਮਚਾਰੀ ਤੇ ਜਿੰਨੇ ਵੀ ਅਫਸਰ ਸਾਹਿਬ, ਸਭ ਨੂੰ ਜੈ ਹਿੰਦ। ਅੱਜ ਛੱਬੀ ਜਨਵਰੀ ਤੇ ਸੁਤੰਤਰਤਾ ਦਿਵਸ ਨੂੰ ਮੁੱਖ ਰੱਖਦੇ ਹੋਏ ਡਾਕਟਰ ਅੰਬੇਦਕਰ ਸਾਹਿਬ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਤੇ ਉਸ ਤੇ ਚੱਲਣਾ ਸਿਖਾਇਆ, ਕਿਉਂਕਿ ਉਸ ਤੇ ਚੱਲਣਾ ਬੜਾ ਹੀ ਔਖਾ ਹੈ, ਕਿਉਂਕਿ ਇੱਕ ਬੜੇ ਹੀ ਸੋਹਣੇ ਸ਼ਬਦਾਂ ਦੇ ਵਿੱਚ ਬੜੇ ਹੀ ਸਿਆਣੇ ਮਹਾਪੁਰਸ਼ ਨੇ ਸਿਖਾਇਆ ਸੀ, ਜੇ ਇੱਕ ਮੁਲਾਜ਼ਮ ਦੇ ਕੋਈ ਕੰਮ ਕਰਾਉਣ ਵਾਸਤੇ ਆਉਂਦਾ ਤਾਂ ਉਸ ਨੂੰ ਸੱਚੇ ਮਾਰਗ ਤੇ, ਉਸ ਸੱਚੀ ਸਿੱਖਿਆ ਦੇ ਜੋ ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਤੁਹਾਡੇ ਕੋਲ ਇੱਕ ਆਦਮੀ ਵੀ ਖੁਸ਼ ਹੋ ਕੇ ਚਲੇ ਗਿਆ ਤੇ ਤੁਸੀਂ ਸਮਝ ਲਓਗੇ ਕਿ ਅਸੀਂ ਜਿਹੜੀ ਜੰਗ ਹੈ ਜਿੱਤ ਲਈ, ਕਿਉਂਕਿ ਸੰਵਿਧਾਨ ਡਾਕਟਰ ਅੰਬੇਦਕਰ ਜੀ ਨੇ ਬਣਵਾਇਆ, ਸਿਖਾਇਆ, ਲਿਖਾਇਆ ਤੇ ਬੜੇ ਹੀ ਸੋਹਣੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਵਿਚਾਰਨ ਕੀਤੀ ਹੈ। ਇਸ ਗਣਤੰਤਰ ਦਿਵਸ ਤੇ ਜਿੰਨੇ ਵੀ ਅਫਸਰ ਸਾਹਿਬ, ਐਮਸੀ ਸਾਹਿਬ, ਮੇਅਰ ਸਾਹਿਬ ਤੇ ਜਿੰਨੇ ਵੀ ਪੁਲਿਸ ਮੁਲਾਜ਼ਮ ਮੇਰੇ ਵੀਰ ਭਰਾ ਪਹੁੰਚੇ, ਉਹਨਾਂ ਦੇ ਦਿਲੋਂ ਧੰਨਵਾਦ ਕਰਦੇ ਨਗਰ ਨਿਗਮ ਦੇ ਵਿੱਚ ਪਹੁੰਚਣ ਦੇ, ਜੀਓ ਆਇਆਂ ਆਖਦੇ ਆ ਤੇ ਹਮੇਸ਼ਾ ਹੀ ਇਹ ਕਾਮਨਾ ਕਰਦੇ ਆ ਤੇ ਜਿੰਨਾ ਵੀ ਸਮਾਂ ਨਗਰ ਨਿਗਮ ਦੇ ਵਿੱਚ ਮਿਲਿਆ ਹੈ, ਹਮੇਸ਼ਾ ਹੀ ਆਪਣੇ ਵਚਨਾਂ ਤੇ ਪਾਬੰਦ ਰਵਾਂਗੇ ਤੇ ਜੋ ਮੋਗੇ ਸ਼ਹਿਰ ਦਾ ਵਿਕਾਸ, ਜਿੰਨੇ ਕਿ ਵੱਖ-ਵੱਖ ਵਾਰਡਾਂ ਦੇ ਵਿੱਚ, ਪੰਜਾਹ ਵਾਰਡਾਂ ਦੇ ਵਿੱਚ ਕੋਈ ਵੀ ਕਾਰਜ ਦੇ ਵਿੱਚ ਕਮੀ ਨਹੀਂ ਹੋਣ ਦੇਵਾਂਗੇ, ਕਿਉਂਕਿ ਸੰਤ ਮਹਾਪੁਰਸ਼ਾਂ ਨੇ ਵੀ ਇਹੀ ਸਿਖਾਇਆ ਹੈ ਕਿ ਕਿਸੇ ਵੀ ਨਾਲ ਮਤਭੇਦ ਨਹੀਂ ਤੇ ਹਰ ਇੱਕ ਦੇ ਕੰਮ ਆਉਣਾ, ਹਰੇਕ ਦੇ ਕਾਰਜ ਕਰਨੇ, ਇਹੀ ਗੁਰੂ ਸਾਹਿਬਾਂ ਨੇ ਸਿਖਾਇਆ ਹੈ ਤੇ ਸੰਵਿਧਾਨ ਦੇ ਵਿੱਚ ਵੀ ਇਹੀ ਲਿਖਿਆ ਹੈ। ਤੁਹਾਡਾ ਵੀਰ ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਰਹੇਗਾ। ਇਹ ਜਿੰਨੇ ਵੀ ਨਗਰ ਨਿਗਮ ਦੇ ਅਫਸਰ ਸਾਹਿਬ ਆ ਜਾਂ ਕਰਮਚਾਰੀ ਆ, ਹਮੇਸ਼ਾ ਹੀ ਉਹਨਾਂ ਦੇ ਭਰਾਵਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ, ਜਿੱਥੇ ਵੀ ਇਹਨਾਂ ਨੂੰ ਜ਼ਰੂਰਤ ਪਊਗੀ। ਆਪਣੇ ਮੋਗੇ ਸੋਹਣੇ ਸ਼ਹਿਰ ਵਾਸਤੇ ਹਮੇਸ਼ਾ ਹੀ ਕਾਰਜਾਂ ਦੇ ਨਾਲ ਸਮਰਪਿਤ ਰਵਾਂਗੇ। ਬਹੁਤ ਧੰਨਵਾਦ।